ਸਾਰੇ ਹੀ ਭੈਣ ਭਾਈ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਸਾਹਨੇਵਾਲ ਗੁਰਦੀਪ ਸਿੰਘ ਵਿੱਕੀ ਦੀ ਥਾਂ, ਜਿਹੜਾ ਥਾਣਾ ਕੂਮਕਲਾ ਦਾ ਹਲਕਾ ਪੈਂਦਾ, ਕੁਹਾੜੇ ਚੌਂਕ ਦੇ ਵਿੱਚ ਐਕਸੀਡੈਂਟ ਮੌਤ ਹੋ ਨਾਲ ਕੱਲ੍ਹ ਮੌਤ ਹੋ ਚੁੱਕੀ ਸੀ। ਉਹਨਾਂ ਦਾ ਸਾਡਾ ਜਿਹੜਾ ਪਰਿਵਾਰ ਆ ਸਾਂਵਲਾ ਵੀਰ ਜੀ ਚੈਨਲ ਦਾ ਸਵਾਗਤ ਆ। ਕੀ ਕਹਿਣਾ ਚਾਹੁੰਦੇ ਹੋ ਜਿਹੜੀ ਕੱਲ੍ਹ ਗੁਰਦੀਪ ਸਿੰਘ ਵਿੱਕੀ ਦੀ ਮੌਤ ਹੋਈ ਆ ਉਹਦੇ ਸੰਬੰਧ 'ਚ?
ਕੱਲ੍ਹ ਬਾਰਾਂ ਦਸ ਬਾਰਾਂ ਇੱਕ ਵਜੇ ਦੇ ਕਰੀਬ ਉਹ ਡਿਊਟੀ ਜਾ ਰਿਹਾ ਸੀਗਾ, ਨੈਕਸੋ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ ਬੰਦਾ, ਠੀਕ ਹੈ ਜੀ। ਉਹ ਉਹਦੇ ਬਾਹਰ ਸੀਗਾ, ਨੈਕਸੋ ਫੈਕਟਰੀ ਦੇ ਐਂਟਰ ਹੋਣੇ ਲੱਗਿਆ ਸੀਗਾ, ਉਹ ਸੜਕ ਦੇ ਉੱਪਰ ਹੀ ਸੀਗਾ ਅਤੇ ਉੱਧਰੋਂ ਮਗਰੋਂ ਹੈਡਰ ਆਇਆ ਜਿਹੜਾ ਜੇ ਸੀ ਬੀ ਸੀਗਾ, ਉਹਦੇ ਉੱਪਰ 'ਚ ਹੀ ਨਿਕਲ ਗਿਆ। ਉਹ ਬੰਦੇ ਦਾ ਹੁਣ ਨਸ਼ਾ ਕੀਤਾ ਹੋਇਆ ਸੀ, ਠੀਕ ਹੈ, ਆਪਾਂ ਕੁਛ ਨਹੀਂ ਕਹਿ ਸਕਦੇ। ਉਹ ਹਿੱਟ ਐਂਡ ਰਨ the case ਬਣਦਾ ਉਹਦੇ ਉੱਪਰ, ਕਿਉਂਕਿ ਉਸ ਮੌਕੇ 'ਤੇ ਫਰਾਰ ਹੋ ਚੁੱਕਿਆ ਹੈ। ਅਸੀਂ ਇਹ ਬਹੁਤ ਫੋਟੋ ਵਗੈਰਾ ਕਢਵਾ ਲਈਆਂ ਨੇ। ਇਹਦਾ ਕੂਮ ਕਲਾਂ ਦੇ ਵਿੱਚ ਆਪਣੇ ਥਾਣੇ ਦੇ ਵਿੱਚ ਇਹਦਾ ਜਿਹੜਾ ਕੇਸ ਆ ਦਰਜ ਹੈ, ਐਫ ਆਈ ਆਰ ਹੋ ਚੁੱਕੀ ਆ।
ਕਿਹੜੀ ਕਿਹੜੀ ਧਾਰਾ ਐਫ I R ਦਰਜ ਹੋਈ ਆ, ਕਿਹੜੀ ਕਿਹੜੀ ਧਾਰਾ ਲੱਗੀਆਂ ਨੇ?
ਤਿੰਨ ਸੌ ਚਾਰ ਧਾਰਾ ਉਹਦੇ ਉੱਪਰ ਲੱਗ ਚੁੱਕੀ ਆ, ਠੀਕ ਹੈ, ਹਾਂ ਦੋ ਸੌ ਉਣਾਸੀ, ਠੀਕ ਹੈ ਜੀ।
ਤਿੰਨ ਸੌ ਚਾਰ, ਦੋ ਸੌ ਉਨਾਸੀ ਜੀ।
ਅਤੇ ਹੁਣ ਸਾਨੂੰ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਠੀਕ ਹੈ, ਵੀ ਸਾਨੂੰ ਇਨਸਾਫ ਮਿਲਿਆ ਜਾਵੇ। ਇਹਦੇ ਬੱਚੇ ਨੇ ਦੋ, ਇੱਕ ਪੰਜ ਸਾਲ ਦਾ, ਇੱਕ ਸੱਤ ਸਾਲ ਦੀ ਗੁੜੀਆ ਵਾ, ਠੀਕ ਹੈ। ਗਰੀਬ ਪਰਿਵਾਰ ਦੇ ਵਿੱਚ ਅਸੀਂ ਬਿਲੋਂਗ ਕਰਦੇ ਹਾਂ।
ਠੀਕ ਹੈ ਜੀ, thank you. Gds Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ। ਸਰਦਾਰ ਜਸਵਿੰਦਰ ਸਿੰਘ ਜੀ ਬੋਲਦੇ ਆ ਜੀ?
ਹਾਂਜੀ ਹਾਂਜੀ, ਕੀ ਹਾਲ ਭਾਜੀ?
ਹਾਂਜੀ ਸਰ, ਅ, ਸਤਿ ਸ਼੍ਰੀ ਅਕਾਲ। ਮੈਂ Jasvir Singh Dhillon G D S Punjab news T V ਤੋਂ ਬੋਲਦਾ।
ਹਾਂਜੀ ਢਿੱਲੋਂ ਸਾਹਿਬ, ਹੁਕਮ।
ਤੇ ਇੱਕ ਨਾ ਤੁਹਾਡੇ ਐਕਸੀਡੈਂਟ ਹੋਇਆ ਸੀ ਕੱਲ੍ਹ ਤੇ ਮੈਕਸੋ ਕੰਪਨੀ ਦੇ ਸੀ ਸ਼ਾਇਦ, ਤੇ ਉਹਦੇ ਵਿੱਚ ਇੱਕ ਸਾਹਨੇਵਾਲ ਦੇ ਮੁੰਡੇ ਦੀ ਮੌਤ ਹੋਈ ਆ।
ਹਾਂਜੀ ਹਾਂ ਹਾਂਜੀ, ਮ੍ਰਿਤਕ ਗੁਰਦੀਪ ਸਿੰਘ ਸੀ ਜੀ, ਉਹ ਸਾਹਨੇਵਾਲ ਦਾ ਸੀ, ਨੈਕਸੋ ਫੈਕਟਰੀ ਵਿੱਚ ਕੰਮ ਕਰਦਾ ਸੀ।
ਹਾਂ ਤੇ ਉਹ ਹਾਂਜੀ ਹਾਂਜੀ, ਤੇ ਉਹਦੇ ਵਿੱਚ ਕੀ ਕੀ ਐਫ ਆਈ ਦਰਜ ਹੋਈ ਹੈ ਸਰ?
ਮੁਕੱਦਮਾ ਨੰਬਰ ਤਰੇਹਠ ਦਰਜ ਹੋਇਆ ਜੀ, ਤਿੰਨ ਸੌ ਚਾਰ ਆਈ ਪੀ ਸੀ, ਦੋ ਸੌ ਉਨਾਸੀ ਆਈ, ਤਿੰਨ ਸੌ ਚਾਰ ਏ ਆ ਏ ਆਈ ਪੀ ਸੀ ਤੇ ਦੋ ਸੌ ਉਨਾਸੀ ਆਈ ਪੀ ਸੀ ਦਾ ਵਰਤ ਕੀਤਾ ਗਿਆ ਜੀ ਮੁਕੱਦਮਾ ਦਰਜ ਅਧੀਨ।
ਹਾਂਜੀ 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 ਸਰ, ਇਹਦੇ ਵਿੱਚ ਕੋਈ ਦੋਸ਼ੀ ਪਾਇਆ ਗਿਆ ਅੱਜ ਦੀ ਡੇਟ ਤੱਕ?
ਨਹੀਂ ਜੀ, ਦੋਸ਼ੀ ਨਹੀਂ ਪਾਇਆ ਜੀ, ਤਫਤੀਸ਼ ਜਾਰੀ ਆ, ਅਨਨੋਨ ਤੇ ਹੋਇਆ ਜੀ, ਵੀਡੀਓ ਕੈਮਰੇ ਰਾਹੀਂ ਚੈੱਕ ਕਰ ਰਹੇ ਹਾਂ।
ਅੱਛਾ, ਉਹ ਕਿੰਨੇ ਕੁ ਦਿਨ ਲੱਗ ਜਾਣਗੇ?
ਹਾਂ, ਪਰ ਛੇਤੀ ਕਰਾਂਗੇ ਜੀ, ਪਰਿਵਾਰ ਨੂੰ ਇਨਸਾਫ ਦਵਾਇਆ ਜਾਊਗਾ ਜੀ ਛੇਤੀ ਤੋਂ ਛੇਤੀ।
ਹਾਂ, ਤੇ ਉਹ ਪਰਿਵਾਰ ਦੇ ਬੱਚੇ ਛੋਟੇ, ਬਹੁਤ ਛੋਟੇ ਛੋਟੇ ਆ। ਮੇਰਾ ਵੀਰ, ਮੈਂ ਜਿਹੜੀ ਇਨਕੁਆਇਰੀ ਜੋ ਵੀ ਤਫਤੀਸ਼ ਆ ਬਹੁਤ ਵਧੀਆ ਕਰਨੀ ਆ।
ਹਾਂਜੀ ਹਾਂਜੀ ਹਾਂਜੀ, ਸਾਡੀ ਕੋਸ਼ਿਸ਼ ਜਾਰੀ ਹੈ ਜੀ, ਛੇਤੀ ਤੋਂ ਛੇਤੀ ਇਨਸਾਫ ਦਵਾਇਆ ਜਾਵੇ।
ਓਕੇ ਜੀ, ਓਕੇ।